ਹਾਂਜੀ ਵੀ ਦੋਸਤੋ, ਇਹ ਜੋ ਤੁਸੀਂ ਟਰੈਕਟਰ ਦੇਖ ਰਹੇ ਹੋ ਫਾਰਮ ਟਰੈਕ ਬਿਆਲੀ, ਇਹ ਆਪਾਂ ਟਰੈਕਟਰ ਸੇਲ ਲਈ ਲੈ ਕੇ ਆਏ ਆ। ਤੇ ਫਾਰਮ ਟਰੈਕ ਬਿਆਲੀ ਦੀ ਮੇਰੇ ਖਿਆਲ ਦੇ ਵਿੱਚ ਯੂਟਿਊਬ ਤੇ ਆਪਾਂ ਪਹਿਲੀ ਵੀਡੀਓ ਲੈ ਕੇ ਆਏ ਆ ਸੇਲ ਲਈ ਟਰੈਕਟਰ ਦੀ। ਟਰੈਕਟਰ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ। ਪਹਿਲੀ ਬੇਨਤੀ ਤਾਂ ਇਹ ਹੈ, ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਆ ਕਰੋ। ਫੋਨ ਨੰਬਰ, ਏਰੀਆ, ਰੇਟ ਵਗੈਰਾ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਨੰਬਰ ਦੋ, ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਫੇਸਬੁੱਕ ਗਰੁੱਪਾਂ ਤੇ ਆਪਣੇ ਯਾਰਾਂ ਦੋਸਤਾਂ ਨਾਲ। ਵੀਡੀਓ ਆਪਾਂ ਨਵੇਂ ਤੋਂ ਨਵਾਂ ਟਰੈਕਟਰ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਆ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ ਯੂਟਿਊਬ ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਫੇਸਬੁੱਕ ਵਾਲੇ ਭਰਾ ਪੇਜ ਨੂੰ ਫੋਲੋ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ, ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਫੋਟੋਆਂ, ਵੀਡੀਓ ਭੇਜ ਕੇ ਐਡ ਕਰਵਾ ਸਕਦੇ ਹੋ। ਗੱਲ ਕਰਾਂਗੇ ਆਪਾਂ ਹੁਣ ਇਸ ਟਰੈਕਟਰ ਬਾਰੇ, ਫਾਰਮ ਟਰੈਕ ਬਿਆਲੀ। ਇਹ ਟਰੈਕਟਰ ਮਿੱਤਰੋ ਦੋ ਹਜ਼ਾਰ ਇੱਕੀ ਦੇ ਜੁਲਾਈ ਮਹੀਨੇ ਦੇ ਵਿੱਚ ਆਇਆ ਹੋਇਆ, ਹਰਿਆਣਾ ਨੰਬਰ ਹੈ ਟਰੈਕਟਰ ਇਹ, ਤੇ ਟਰੈਕਟਰ ਇਹ ਫਸਟ ਓਨਰ ਹੈ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ ਜੀ। ਪੰਜ ਸੌ ਅੱਸੀ ਘੰਟੇ ਟਰੈਕਟਰ ਚੱਲਿਆ ਹੋਇਆ। ਸਾਰੇ ਪੇਪਰ ਵਗੈਰਾ ਟਰੈਕਟਰ ਦੇ ਬਿਲਕੁਲ ਕੰਪਲੀਟ ਨੇ, ਨਗਦ ਕੈਸ਼ ਤੇ ਹੈ। ਤੁਸੀਂ ਟਰੈਕਟਰ ਨੂੰ ਚਲਾ ਕੇ ਟੈਸਟ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਜੇ ਗੱਲ ਕਰੀਏ ਆਪਾਂ ਰੇਟ ਦੀ, ਤਾਂ ਮਾਲਕ ਵੀਰ ਵੱਲੋਂ ਬਾਈ ਜੀ ਟਰੈਕਟਰ ਦਾ ਰੇਟ ਰੱਖਿਆ ਗਿਆ ਚਾਰ ਲੱਖ ਨੱਬੇ ਹਜ਼ਾਰ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਤੇ ਇਹ ਜਿਹੜਾ ਟਰੈਕਟਰ ਹੈ ਜੀ, ਇਹ ਹਰਿਆਣਾ ਦੇ ਫਤਿਹਾਬਾਦ ਏਰੀਏ ਦੇ ਵਿੱਚ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਬਾਈ ਜੀ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ। ਜਿਹੜੇ ਭਰਾਵਾਂ ਨੇ ਟਰੈਕਟਰ ਖਰੀਦਣਾ, ਮੇਰਾ ਵੀਰ ਫੋਨ ਉਹੀ ਕਰਿਓ। ਜਾਣਕਾਰੀ ਆਪਾਂ ਟਰੈਕਟਰ ਦੀ ਸਾਰੀ A to Z ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੱਤੀ ਹੈ ਜੀ। ਫਤਿਹਾਬਾਦ ਏਰੀਏ ਦੇ ਵਿੱਚ ਫੋਨ ਨੰਬਰ ਵਗੈਰਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਮਾਲਕ ਵੀਰ ਦਾ, ਗੱਲਬਾਤ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਫੇਸਬੁੱਕ ਗਰੁੱਪਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਚਾਰੇ ਪਾਸੇ ਵੀਡੀਓ ਨੂੰ ਘੁਮਾ ਦਿਆ ਕਰੋ ਜੀ। ਨਵੇਂ ਤੋਂ ਨਵਾਂ ਆਪਾਂ ਟਰੈਕਟਰ ਲੈ ਕੇ ਆਉਂਦੇ ਰਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।